ਅੱਜ ਕੱਲ੍ਹ ਜਨਰੇਸ਼ਨ ਦੀ ਥਿੰਕਿੰਗ, ਥਾਟ ਪ੍ਰੋਸੈਸ ਚੇਂਜ ਹੁੰਦਾ ਜਾ ਰਿਹਾ। ਅੱਜ ਕੱਲ੍ਹ ਇੱਦਾਂ ਲੱਗਦਾ ਕੰਮ ਘੱਟ ਕਰਨਾ ਪਵੇ, ਕਮਾਈ ਦਾ ਜ਼ਰੀਆ ਜ਼ਿਆਦਾ ਵੱਡਾ ਹੋਵੇ। ਪਰ ਤੁਸੀਂ ਇੱਕ ਇਹੋ ਜਿਹੀ ਮਿਸਾਲ ਹੋ ਸਾਡੇ ਸਾਰਿਆਂ ਦੇ ਵਾਸਤੇ ਕਿ ਏਜ ਨੈਵਰ ਮੈਟਰ, ਤੁਸੀਂ ਕੰਮ ਕਰਨਾ ਹੀ ਕਰਨਾ ਹੈ।
ਇਹ ਤਾਂ ਹੈ ਬੇਟੇ। ਨਾਲੇ ਹੁਣ ਮੈਂ ਇਹੋ ਜਿਹੀ ਗੱਲ ਨਹੀਂ, ਖੰਘ ਖੁੰਘ ਤਾਂ ਹੋ ਜਾਂਦੀ ਹੈ, ਪਰ ਮੈਂ ਟੱਚ ਵੁੱਡ, ਵਾਹਿਗੁਰੂ ਦੀ ਮਿਹਰ ਹੈ ਵੀ ਮੈਂ ਤੰਦਰੁਸਤ ਹਾਂ। ਮਤਲਬ ਮੈਨੂੰ ਇਹੋ ਜਿਹੀ ਕੋਈ ਨਹੀਂ ਵੀ ਮੈਂ ਇੱਕ ਸ਼ੂਟਿੰਗ ਵਾਸਤੇ ਔਖੀ ਹੋਵਾਂ ਜਾਂ ਮੈਨੂੰ ਕਹਿਣ ਵੀ ਮੈਂ ਸ਼ੂਟਿੰਗ ਹੈ। ਹਾਂ, ਇਹ ਜ਼ਰੂਰ ਹੈਗਾ ਵੀ ਕੰਮ ਕਰ ਲੈਣ, ਵਿਹਲੇ ਨਾ ਬਿਠਾਉਣ। ਵੀ ਜੇ ਕੰਮ ਕਰਨਾ ਹੈ ਤਾਂ ਕੰਮ ਹੀ ਕਰਨਾ ਹੈਗਾ, ਹੋਰ ਤਾਂ ਕੁਛ ਕਰਨਾ ਨਹੀਂ ਹੈ। ਵੈਸੇ ਮੈਂ ਠੀਕ ਹਾਂ, ਤੰਦਰੁਸਤ ਹੈਗੀ ਹਾਂ ਅਤੇ ਮੈਂ ਕੰਮ ਕਰਨਾ ਪਸੰਦ ਕਰਦੀ ਹਾਂ।
ਰਾਈਟ। ਮੈਂ ਸੁਣਿਆ ਹੈ ਕਿ ਤੁਸੀਂ ਟੀਚਰ ਬਹੁਤ ਸਟ੍ਰਿਕਟ ਹੋ। ਜਿੰਨਾ ਤੁਸੀਂ ਸੈੱਟ ਤੇ ਡਿਸਿਪਲਿਨ ਪਸੰਦ ਕਰਦੇ ਹੋ, ਓਨਾ ਹੀ ਤੁਸੀਂ ਟੀਚਰ ਸਟ੍ਰਿਕਟ ਹੋ। ਤੁਸੀਂ ਬਿਲਕੁਲ ਪਸੰਦ ਨਹੀਂ ਕਰਦੇ ਕਿ ਸਾਹਮਣੇ ਵਾਲੇ ਬੰਦੇ ਦੇ ਇਮੋਸ਼ਨਸ ਕੈਚ ਨਾ ਕੀਤੇ ਜਾਣ।
ਮੈਨੂੰ ਇਹ ਨਹੀਂ ਚੰਗਾ ਲੱਗਦਾ ਜੀ ਵੀ ਅਸੀਂ ਹੁਣ ਦੇਖੋ ਸਾਨੂੰ ਇਹ ਖੁਸ਼ਖਬਰੀ ਫਿਲਮ ਵਾਸਤੇ ਇਹਨਾਂ ਨੇ ਲਿਆ ਹੋਇਆ, ਜਿੰਨੇ ਦਿਨ ਇਹਨਾਂ ਨੂੰ ਦੇਣੇ ਹੈ ਦੇਣੇ ਹੈ, ਹੈ ਨਾ। ਇਹ ਤਾਂ ਹੈ ਨਹੀਂ ਗਾ ਵੀ ਇਹਨਾਂ ਨੂੰ ਮਤਲਬ ਮੈਂ ਕਹਾਂ ਕਿ ਤੁਸੀਂ ਵੀ ਮੈਂ ਬੈਠੀ ਹਾਂ, ਮੇਰਾ ਕੰਮ ਨਹੀਂ ਲਿਆ, ਸਵੇਰ ਤੋਂ ਸ਼ਾਮ ਤੱਕ ਮੈਨੂੰ ਪਤਾ ਵੀ ਮੈਂ ਇਹਨਾਂ ਦੇ ਡਿਸਪੋਜ਼ਲ 'ਤੇ ਹਾਂ, ਇਹ ਮੇਰਾ ਕੰਮ ਲੈਣ ਨਾ ਲੈਣ ਇਹਨਾਂ ਦੀ ਮਰਜ਼ੀ, ਪਰ ਮੈਂ ਹਾਂ ਤਾਂ ਇਹਨਾਂ ਵਾਸਤੇ ਨਾ।
ਬਿਲਕੁਲ।
ਉਹ ਮੈਂ ਮਤਲਬ ਆਪਣੇ ਆਪ ਨੂੰ ਇਹ ਸੋਚਦੀ ਹਾਂ ਵੀ ਜਿਹੜਾ ਵੀ ਕੰਮ ਕਰੋ ਜੀ ਲਾ ਕੇ ਕਰੋ, ਵੀ ਉੱਥੇ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕੰਮ ਜਿਹੜਾ ਇਹ ਫਿਲਮ ਹੈ ਇਹ ਕਿਹੜਾ ਦੋ ਚਾਰ ਬੰਦਿਆਂ ਨੇ ਦੇਖਣੀ ਹੈ, ਸਾਰੀ ਵਰਲਡ ਨੇ ਦੇਖਣੀ ਹੈ, ਜਿੰਨੇ ਵੀ ਲੋਕਾਂ ਨੇ ਦੇਖਣੀ ਹੈ। ਅਤੇ ਕੋਈ ਵੀ ਚੀਜ਼ ਕਰਦੇ ਵਕਤ ਇਹ ਹੋਵੇ ਵੀ ਇਹ ਅੱਛੀ ਹੋਣੀ ਚਾਹੀਦੀ ਹੈ, ਬਹੁਤ ਸੋਹਣੀ ਹੋਣੀ ਚਾਹੀਦੀ ਹੈ, ਬਹੁਤ ਜੀ ਲਾ ਕੇ ਕਰਨੀ ਚਾਹੀਦੀ ਹੈ। ਜੇ ਅਸੀਂ ਜੀ ਲਾ ਕੇ ਕੰਮ ਨਹੀਂ ਕਰਾਂਗੇ ਨਾ ਬੇਟੇ, ਤਾਂ ਦੂਸਰਿਆਂ ਨੂੰ ਵੀ ਨਹੀਂ ਸਵਾਦ ਆਉਣਾ।
ਬਿਲਕੁਲ।
ਜਦੋਂ ਅਸੀਂ ਆਪਣਾ ਜੀ ਲਾ ਕੇ ਕੰਮ ਕਰਦੇ ਹਾਂ ਵੀ ਇਹ ਗੱਲ ਐਂ ਕਹਿਣੀ ਸੀ ਇਹਨੂੰ, ਓਹੋ ਨਹੀਂ ਨਹੀਂ ਨਹੀਂ, ਐਂ ਨਹੀਂ ਕਹਿਣੀ ਸੀ, ਇਹਨੂੰ ਐਂ ਕਹਿਣਾ ਚਾਹੀਦਾ ਸੀ, ਉਹ ਫਿਰ ਪਸ਼ਚਾਤਾਪ ਰਹਿੰਦਾ। ਅਤੇ ਮੈਂ ਡਿਸਿਪਲਿਨ ਇਸ ਕਰਕੇ ਚਾਹੁੰਦੀ ਹਾਂ ਵੀ ਸ਼ੋਰ ਸ਼ਰਾਬਾ ਨਾ ਹੋਵੇ, ਵੀ ਜਿਹੜਾ ਕੰਮ ਕਰਨਾ ਉਹਨੂੰ ਜੀ ਲਾ ਕੇ ਕੀਤਾ ਜਾਵੇ।